ਸਾਡੇ ਪੰਜਾਬੀਆਂ ਨੂੰ ਇਹਨਾਂ ਨੇ ਯਕੀਨ ਦਿਵਾਤਾ ਕਿਉਂਕਿ ਪੰਜਾਬੀ ਜਿਹੜੇ ਉਹ ਦਿਲ ਦੇ ਭੋਲੇ ਹੁੰਦੇ ਆ ਬੇਸ਼ੱਕ ਉਹ ਖੜਕੂ ਹੁੰਦੇ ਆ ਲੜਾਕੇ ਹੁੰਦੇ ਆ ਅਣਖੀ ਹੁੰਦੇ ਆ ਪਰ ਇਹਨਾਂ ਨੂੰ ਜਿਹੜਾ ਇਹਨਾਂ ਦੇ ਵਿੱਚ ਇੱਕ ਜਜ਼ਬਾ ਹੈਗਾ ਮਗਰ ਲੱਗਨ ਦਾ ਜਾਂ ਭੋਲੇਪਨ ਦਾ ਉਹਨੂੰ ਇਹਨਾਂ ਨੇ ਪੂਰਾ ਕੈਸ਼ ਕੀਤਾ ਮਗਰ ਲਾਇਆ ਲੋਕਾਂ ਨੂੰ ਗੁੰਮਰਾ ਕੀਤਾ ਤੇ ਦੇਖੋ ਹੁਣ ਇਹਨਾਂ ਦੀ ਜਿਹੜੀ ਅਸਲੀ ਚਿਹਰਾ ਸਾਹਮਣੇ ਨੰਗਾ ਹੋ ਕੇ ਆ ਰਿਹਾ ਕਿਤੇ ਇਹਨਾਂ ਨੇ ਪਹਿਲਾਂ ਵੀ ਇਹ ਲੱਛਣ ਸੀ ਪਰ ਉਦੋਂ ਪਰਦੇ ਪਿੱਛੇ ਰਹਿ ਗਏ ਇਹਨਾਂ ਦੀਆਂ ਗੱਲਾਂ ਸਾਹਮਣੇ ਨਹੀਂ ਖੁੱਲ ਕੇ ਆਈਆਂ ਇਹ ਪਿਛਲੇ 2014 ਤੋਂ ਇਸੇ ਕੰਮ ਹੀ ਲੱਗੇ ਹੋਏ ਐ ਸਾਮ-ਦਾਮ-ਦੰਡ-ਪੇਦ ਹਰ ਚੀਜ਼ ਵਰਤ ਰੇ ਐ ਹਰ ਤਰ੍ਹਾਂ ਦੇ ਨਾਲ ਇਹਨਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਕਰ ਵੀ ਲਿਆ ਕਬਜ਼ਾ ਇਹਨਾਂ ਨੇ ਤੇ ਜਿਹੜਾ ਅੱਜ ਇਹ ਬੀਬੀਆਂ ਨੂੰ ਇਹ ਗੱਲ ਕਹਿ ਰਹੇ ਐ ਕਿ ਤੁਸੀਂ ਜਾ ਆਹ ਕੰਮ ਕਰਨਾ 2027 ਚ ਚੋਣਾ ਜਿੱਤਣ ਵਾਸਤੇ ਕਿਉਂਕਿ ਇਹਨਾਂ ਨੇ ਪਹਿਲਾਂ ਕਰਿਆ ਮੈਂ ਤਾਂ ਇਹ ਕਹਿਣਾ ਚਾਹਣੀ ਐ ਕਿ ਜਿਹੜਾ ਮਲੇਰਕੋਟਲੇ ਦੇ ਵਿੱਚ ਵੀ ਬਿਆਦਵੀ ਦੇ ਵਿੱਚ ਇਹਨਾਂ ਦੇ ਜਿਹੜਾ ਐਮਐਲਏ ਨਰੇਸ਼ ਜਾਦਵ ਦਾ ਨਾਮ ਆਇਆ ਤੇ ਜਿਹੜੀਆਂ ਇੱਥੇ ਵੀ ਬਰਗਾੜੀ ਦੇ ਵਿੱਚ ਵੀ ਬੇਅਦਮੀਆਂ ਹੋਈਆਂ ਜਿਹੜਾ ਕੁਝ ਵੀ ਪੰਜਾਬ ਦੇ ਵਿੱਚ ਵਾਤਾਵਰਨ ਖਰਾਬ ਹੋਇਆ ਪਿਛਲੇ 10-12 ਸਾਲਾਂ ਦੇ ਵਿੱਚ ਉਹਦਾ ਅੱਜ ਸਿੱਧਾ ਪਤਾ ਲੱਗ ਰਿਹਾ ਇਹਨਾਂ ਦੇ ਬਿਆਨਾਂ ਤੋਂ ਕਿ ਇਹਨਾਂ ਦੇ ਹੀ ਹੱਥ ਸੀਗਾ ਉਹਦੇ 'ਚ ਇਹੀ ਜ਼ਿੰਮੇਵਾਰ ਹੈ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਪੰਜਾਬ ਨੂੰ ਤਬਾਹ ਕਰਨ ਦਾ ਕਿਉਂਕਿ ਇਹਨਾਂ ਨੇ ਸਾਮਦਾਮ ਦੰਡ ਭੇਦ ਵਰਤ ਕੇ ਹੀ ਪੰਜਾਬ ਤੇ ਕਬਜ਼ਾ ਕਰਨਾ ਸੀ ਕਰ ਲਿਆ ਤੇ ਅੱਜ ਇਹ ਫੇਰ ਉਹ ਚਾਹੁੰਦੇ ਆ ਪਰ ਅਫਸੋਸ ਹੈ ਇਸ ਗੱਲ ਦਾ ਕਿ ਇਹਨਾਂ ਨੇ ਪਹਿਲਾਂ ਵੀ ਸਾਡੀਆਂ ਭੈਣਾਂ ਦੀਆਂ ਵੋਟਾਂ ਲਈਆਂ ਸਾਡੇ ਜਿਹੜਾ ਪਹਿਲਾਂ ਇਹਨਾਂ ਨੇ ਸਾਡੇ ਧਰਮ ਨੂੰ ਵੀ ਵਰਤਿਆ ਬੇਅਦਬੀਆਂ ਕਰਕੇ ਲੋਕਾਂ ਨੂੰ ਭੜਕਾਇਆ ਗੁੰਮਰਾ ਕੀਤਾ ਸਾਡੀਆਂ ਭੈਣਾਂ ਨੂੰ ਇਹਨਾਂ ਨੇ ਵਰਤਿਆ ਕਿ ਅਸੀਂ ਤੁਹਾਨੂੰ ਹਜ਼ਾਰ-ਹਜ਼ਾਰ ਰੁਪਈਆ ਦੇਵਾਂਗੇ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ ਹਰ ਤਰ੍ਹਾਂ ਦੇ ਇਹਨਾਂ ਨੇ ਤਰੀਕੇ ਵਰਤੇ ਜਿਹੜੇ ਅੱਜ ਸਾਹਮਣੇ ਆ ਰਹੇ ਕਿ ਇਹਨਾਂ ਨੇ ਕਿਸ ਤਰ੍ਹਾਂ ਕੀਤਾ ਕਿਸ ਤਰ੍ਹਾਂ ਪੰਜਾਬ ਨੂੰ ਇਹਨਾਂ ਨੇ ਗੁੰਮਰਾ ਕੀਤਾ ਤੇ ਕਿੱਡੀ ਘਟੀਆ ਚਾਲ ਇਹਨਾਂ ਲੋਕਾਂ ਦੀ ਕਿ ਇਹਨਾਂ ਨੇ ਕਿੱਡੇ ਛਾਤਰ ਦਿਮਾਗਾਂ ਦੇ ਨਾਲ ਬੈਠ ਕੇ ਦਿੱਲੀ ਦੇ ਵਿੱਚ ਸ਼ਾਸ਼ਾਂ ਘੜੀਆਂ ਤੇ ਪੰਜਾਬ ਤੇ ਆ ਕੇ ਕਬਜ਼ਾ ਹੋ ਗੇ ਭੋਲੇ ਪਾਲੇ ਪੰਜਾਬੀ ਜਿਹੜੇ ਇਹਨਾਂ ਦੇ ਮਗਰ ਲੱਗੇ ਅੱਜ ਜਿਹੜੀ ਇਹਨਾਂ ਨੇ ਬੀਬੀਆਂ ਨੂੰ ਟ੍ਰੇਨਿੰਗ ਦਿੱਤੀ ਤੇ ਉਹਦੇ ਚ ਕੀ ਬੋਲ ਰਹੇ ਐ ਕਿ ਕੀ ਇਹ ਗੱਲਾਂ ਕਹਿਣੀਆਂ ਸੀ ਤੁਸੀਂ ਦੱਸਦੇ ਉੱਥੇ ਕਿ ਵੀ ਆਪਾਂ ਤਾਂ ਭੈਣੋਂ ਤੁਹਾਨੂੰ ਇਹ ਕਹਿ ਕੇ ਕੱਲਿਆ ਸੀ ਕਿ ਤੁਸੀਂ ਸਾਰੀਆਂ ਭੈਣਾ ਚੇ ਪ੍ਰਚਾਰ ਕਰੋ ਜਾ ਕੇ ਤੁਹਾਨੂੰ ਹਜ਼ਾਰ-ਹਜ਼ਾਰ ਰੁਪਈਆ ਦੇਵਾਂਗੇ ਤੇ ਅੱਜ ਦੱਸੋ ਵੀ ਅਸੀਂ ਤੁਹਾਨੂੰ ਹਜ਼ਾਰ-ਹਜ਼ਾਰ ਰੁਪਈਆ ਦੇਤਾ ਔ ਕੰਮ ਦੱਸਦੇ ਵੀ ਅਸੀਂ ਤੁਹਾਨੂੰ ਸਗਣ ਸਕੀਮਾਂ ਦੇਤੀਆਂ ਅਸੀਂ ਤੁਹਾਡਾ ਜਿਹੜਾ ਹਰ ਕੰਮ ਕਰ ਰਹੇ ਹੈਗੇ ਆ ਜਿਹੜਾ ਬੱਚਿਆਂ ਦੀਆਂ ਫੀਸਾਂ ਮਾਫ਼ ਹੈ ਕੀ ਕੀ ਕੰਮ ਅਸੀਂ ਕੀਤੇ ਆਵਦੀਆਂ ਔਰਤਾਂ ਨੂੰ ਉਹ ਦੱਸਦੇ ਤੁਸੀਂ ਜਿਹੜੀਆਂ ਫੁੱਡੀਆਂ ਆਗੂ ਤੁਸੀਂ ਚੁੜੀਆਂ ਉਹਨਾਂ ਨੂੰ ਇਹ ਦੱਸ ਕੇ ਘਲ ਦੇ ਕਿ ਤੂੰ ਆਪਾਂ ਇੰਨੇ ਕੰਮ ਕਰਤੇ ਪੰਜਾਬ ਦੇ ਵਿੱਚ ਲੋਕਾਂ ਨੂੰ ਜਾ ਕੇ ਦੱਸੋ ਕੰਮ ਦੱਸਣ ਲਈ ਤੇ ਤੁਹਾਡੇ ਕੋਲ ਕੁਝ ਨਹੀਂ ਸੀਗਾ ਕਿਉਂਕਿ ਕੀਤਾ ਹੀ ਤੁਸੀਂ ਕੁਛ ਨਹੀਂ ਤੁਸੀਂ ਫੇਰ ਉਹੀ ਜਿਹੜੀਆਂ 12 13 ਸਾਲ ਤੋਂ ਜਿਹੜੀਆਂ ਤੁਹਾਡੇ ਪ੍ਰੋਗਰਾਮ ਆ ਤੁਸੀਂ ਉਹਨੂੰ ਫੇਰ ਇੰਪਲੀਮੈਂਟ ਕਰਨ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ ਤਿਆਰ ਕਰਕੇ ਥੱਲੇ ਭੇਜ ਰਹੇ ਸੀਗੇ ਕਿ ਆਏ ਆਏ ਕਰਕੇ ਕਰਨਾ ਹਾਲੇ ਤਾਂ ਇਹ ਥੋੜੀ ਗੱਲ ਸਾਹਮਣੇ ਆਈ ਹੈ ਕੀ ਤਾ ਤੁਸੀਂ ਪੜਦੇ ਪਿੱਛੇ ਉਹਨਾਂ ਨੂੰ ਕੀ ਕੀ ਦੱਸਿਆ ਵੀ ਕਿੱਥੇ ਜਾ ਕੇ ਕੀ ਕਰਨਾ ਕਿੱਥੇ ਜਾ ਕੇ ਕੀ ਕਰਨਾ ਕੀ ਕੀ ਤੁਸੀਂ ਉਹਨਾਂ ਨੂੰ ਟ੍ਰੇਨਿੰਗਾਂ ਦਿੱਤੀਆਂ ਪੰਜਾਬ ਨੂੰ ਬਰਬਾਦ ਕਰਨ ਦੀਆਂ ਸੋ ਇਨਾਂ ਦੀ ਬਿੱਲੀ ਹੁਣ ਥੈਲੇ ਚੋਂ ਬਾਹਰ ਆ ਗਈ ਹੈ ਮੈਂ ਪੰਜਾਬ ਦੀਆਂ ਔਰਤਾਂ ਨੂੰ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਬੱਚਿਆਂ ਨੂੰ ਕਿਸਾਨਾਂ ਨੂੰ ਨੌਜਵਾਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹਣੀ ਆ ਕਿ ਇਹਨਾਂ ਦਾ ਅਸਲੀ ਚਿਹਰਾ ਹੁਣ ਤਾਂ ਸਾਹਮਣੇ ਆ ਗਿਆ ਇਹਨਾਂ ਨੂੰ ਪਛਾਣੋ ਇਹਨਾਂ ਨੂੰ ਜੁੱਤੀਆਂ ਮਾਰ ਕੇ ਪਹਿਲਾਂ ਹੀ ਪੰਜਾਬ ਚੋਂ ਬਾਹਰ ਕਰੋ 2027 ਦੀ ਵੇਟ ਨਾ ਕਰੋ ਆ ਤੁਹਾਡੀ ਅੱਖ ਨੂੰ ਵੰਗਾ ਰਿਆ ਇਹਨਾਂ ਨੇ ਸਾਡਾ ਜਿਹੜਾ ਹੈਗਾ ਇਹਨਾਂ ਨੇ ਸਾਨੂੰ ਚੈਲੰਜ ਕੀਤਾ ਕਿ ਅਸੀਂ ਹਰ ਤਰ੍ਹਾਂ ਦਾ ਸਾਮਦਾਨ ਦੰਡ ਭੇਦ ਸਭ ਕੁਝ ਵਰਤ ਕੇ ਅਸੀਂ ਜਿਹੜਾ ਪੰਜਾਬ ਨੂੰ ਜਿੱਤ ਸਕਦੇ ਹਾਂ ਕਿਉਂਕਿ ਇਹਨਾਂ ਨੇ ਪਹਿਲਾਂ ਜਿੱਤਿਆ ਸੀ ਸੋ ਇਸ ਕਰਕੇ ਮੈਂ ਤਾਂ ਕਹਣੀ 27 ਦੀ ਵੇਟ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ ਪੰਜਾਬੋਂ ਬਾਹਰ ਕਰੋ ਤੇ ਜਿਹੜਾ ਪਿਛਲੇ ਵੀ ਜਿਹੜੇ ਇਹਨਾਂ ਨੇ ਸਾਰਾ ਪੰਜਾਬ ਦੇ ਵਿੱਚ ਜਿੰਨੇ ਵੀ ਇਹਨਾਂ ਨੇ ਗੰਦ ਪਾਇਆ ਮੈਂ ਤਾਂ ਇਹ ਸ਼ਬਦ ਵਰਤੂ ਕਿ ਗੰਦ ਪਾਇਆ ਇਹਨਾਂ ਨੇ ਪੰਜਾਬ ਦੇ ਵਿੱਚ ਚੋਣਾ ਜਿੱਤਣ ਲਈ ਸਾਰੀਆਂ ਇਨਕੁਆਰੀਆਂ ਹੋਣੀਆਂ ਚਾਹੀਦੀਆਂ ਸਾਰਾ ਕੁਝ ਸਾਹਮਣੇ ਆਉਣਾ ਚਾਹੀਦਾ ਕਿ ਇਹਨਾਂ ਲੋਕਾਂ ਨੇ ਕੀ ਕੁਝ ਕੀਤਾ ਤੇ ਇਹਨਾਂ ਨੂੰ ਸਜ਼ਾਆਂ ਮਿਲਣੀਆਂ ਚਾਹੀਦੀਆਂ ਕਿਉਂਕਿ ਕਰਾਪਸ਼ਨ ਸਿਰੋਂ ਪਰੇ ਪਹਿਲਾਂ ਇਹਨਾਂ ਨੇ ਦਿੱਲੀ 'ਚ ਕੀਤੀ ਹੁਣ ਪੰਜਾਬ 'ਚ ਕਰ ਰਹੇ ਆ ਸਾਰਾ ਪੰਜਾਬ ਦਾ ਖਜ਼ਾਨਾ ਪੰਜਾਬ ਨੂੰ ਲੁੱਟ ਕੇ ਖਾ ਗੇ ਹੜ ਆਏ ਪਏ ਆ ਹਬੋਰ ਦੇ ਵਿੱਚ ਵੜੇ ਨਹੀਂ ਜਾ ਕੇ ਇਹ ਉਧਰ ਬਿਆਸ ਵਾਲੀ ਸਾਈਡ ਤੇ ਹੜ ਆ ਗਏ ਪਿਛਲੇ ਸਾਲ ਵੀ ਆ ਗਏ ਫਸਲਾਂ ਮਰ ਗਈਆਂ ਲੈਂਡ ਪੂਲਿੰਗ ਦੀ ਨੀਤੀ ਲਿਆਏ ਕੀ ਕੀ ਗੱਲਾਂ ਕਰੀਆਂ ਜਾਣ ਇਹਨਾਂ ਦੀਆਂ ਕਿ ਇਹਨਾਂ ਨੇ ਕੀ ਕੀ ਕੀਤਾ ਕੀ ਇਹਨਾਂ ਨੇ ਪੰਜਾਬ ਦੀ ਬਰਬਾਦੀ ਠਾਈ ਇਹ ਜਿਹੜਾ ਹੈਗਾ ਨੋਟਾਂ ਦੇ ਥੈਲੇ ਭਰ-ਭਰ ਕੇ ਅਬ ਦਿੱਲੀ ਨੂੰ ਲੈ ਕੇ ਜਾ ਰਹੇ ਆ ਸਾਰੇ ਮੈਂ ਕਹਣੀ ਆ ਇੰਡੀਆ ਦੇ ਵਿੱਚੋਂ ਉਹਨਾਂ ਨੇ ਬੰਦੇ ਲਿਆ ਕੇ ਇੱਥੇ ਪੰਜਾਬ ਦੇ ਵਿੱਚ ਫਿੱਟ ਕਰਲੇ ਸਾਰੇ ਲਟੇਰੇ ਸਾਡੇ ਪੰਜਾਬ ਨੂੰ ਲੁੱਟ ਕੇ ਇਹਨਾਂ ਦੇ ਰਿਸ਼ਤੇਦਾਰ ਨਾਨੇ ਦੋਤੇ ਪੋਤੇ ਸਾਰੇ ਲਿਆ ਕੇ ਕੋਈ ਜੁਪੀ ਤੋਂ ਕੋਈ ਬਿਹਾਰ ਤੋਂ ਕੋਈ ਕਿਤੋਂ ਕੋਈ ਕਿਤੋਂ ਪੰਜਾਬ ਚ ਵੜਿਆ ਹੋਇਆ ਇਹਨਾਂ ਨੇ ਸਾਰਾ ਪੰਜਾਬ ਦਾ ਪੈਸਾ ਬਰਬਾਦ ਕਰ ਰਹੇ ਤੇ ਜਿਨ੍ਹਾਂ ਨੂੰ ਅਸੀਂ ਚੁਣਿਆ ਜਿਨ੍ਹਾਂ ਤੇ ਭਰੋਸਾ ਕਰਕੇ ਉਹ ਇੱਕ ਸਿਰਫ ਹੱਡੀ ਚੂਸ ਰਹੇ ਆ ਉਹ ਖਾ ਕੇ ਮੁਰਗਾ ਹੱਡੀ ਐ ਨਾ ਸਾਹਮਣੇ ਸੁੱਟਦੇ ਆ ਤੇ ਉਹ ਚੂਸੀ ਜਾਂਦੇ ਆ ਉਹਨਾਂ ਦੇ ਮੂੰਹ ਬੰਦ ਕੀਤੇ ਹੋਏ ਆ ਸੋ ਪੰਜਾਬੀ ਕਿਉਂ ਤੱਕੜੇ ਹੋਵੋ ਤੇ ਇਹਨਾਂ ਨੂੰ 27 ਤੋਂ ਪਹਿਲਾਂ ਹੀ ਜੁੱਤੀਆਂ ਮਾਰ ਕੇ ਪੰਜਾਬ ਦੇ ਵਿੱਚੋਂ ਬਾਹਰ ਕਰੋ ਤੇ ਮੈਂ ਭੈਣਾਂ ਨੂੰ ਖਾਸ ਤੌਰ ਤੇ ਅਪੀਲ ਕਰਦੀ ਆ ਕਿ ਹੁਣ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ ਪੰਜਾਬ ਦੇ ਵਿੱਚ ਆਪਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਨੂੰ ਤੱਕੜਾ ਕਰੀਏ ਉਹਨੂੰ ਵੀ ਤੋੜਨ ਦੀਆਂ ਇਹਨਾਂ ਦੀਆਂ ਸ਼ਾਸ਼ਮ ਬਹੁਤ ਕੁਸ਼ ਚੱਲ ਰਿਹਾ ਕਹਿਣ ਨੂੰ ਬਹੁਤ ਕੁਸ਼ ਹੈਗਾ ਸੋ ਮੈਂ ਫੇਰ ਅਪੀਲ ਕਰਦੀ ਆ ਕਿ ਆਪਾਂ ਜਿਹੜਾ ਪੰਜਾਬ ਨੂੰ ਬਚਾਈਏ ਆਪਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਜਿਨੇ ਪੰਜਾਬ ਲਈ ਇੰਨਾ ਕੰਮ ਕੀਤਾ ਅੱਜ ਵੀ ਉਹਨਾਂ ਦਾ ਹੀ ਕੰਮ ਬੋਲਦਾ ਹੈ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਹਰਾ ਨਹੀਂ ਸਕਦੇ ਇਸ ਕੰਮਾਂ ਦੇ ਵਿੱਚ ਜੇ ਅਸੀਂ ਅੱਜ ਦੱਸਣਾ ਹੋਵੇ ਬੀਬੀਆਂ ਦੇ ਵਿੱਚ ਜਾ ਕੇ ਅਸੀਂ ਜਾ ਕੇ ਖੜਦੇ ਆ ਆਪਦਾ ਸਿਰ ਉੱਚਾ ਕਰਕੇ ਖੜਦੇ ਆ ਬੀਬੀਆਂ ਦੇ ਵਿੱਚ ਜਾ ਕੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਤੁਹਾਡੇ ਲਈ ਆ ਕੰਮ ਕੀਤੇ ਅਸੀਂ ਕਦੇ ਕਿਸੇ ਬੀਬੀ ਨੂੰ ਨਹੀਂ ਕਿਹਾ ਵੀ ਕਿਸੇ ਨੂੰ ਗਾਲ ਕੱਢਿਓ ਕਿਸੇ ਨੂੰ ਮੰਦਾ ਬੋਲਿਓ ਨਹੀਂ ਅਸੀਂ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਆ ਕੰਮ ਕੀਤੇ ਇਹਨਾਂ ਨੂੰ ਪੁੱਛੋ ਕਿ ਤੁਸੀਂ ਇਹ ਕੰਮ ਕੀਤੇ ਆ ਦੂਜਿਆਂ ਨੇ ਤੁਹਾਨੂੰ ਕੀ ਦਿੱਤਾ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਆਦੇ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਦਾ ਤੇ ਮੈਂ ਭੈਣੋਂ ਸਾਰਿਆਂ ਨੂੰ ਅਪੀਲ ਕਰਦੀ ਆ ਸਾਰੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਸਾਰਿਆਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਅਪੀਲ ਕਰਦੀ ਆ ਆਪਦੀ ਮਾਂ ਪਾਰਟੀ ਨੂੰ ਮਜ਼ਬੂਤ ਕਰੀਏ ਇਹਨਾਂ ਲੁਟੇਰਿਆਂ ਨੂੰ ਪੰਜਾਬ ਦੇ ਵਿੱਚੋਂ ਭਜਾਈ